ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਹੈਬੋਵਾਲ ਜੱਸੀਆਂ, ਕੇਹਰ ਸਿੰਘ ਮਹੱਲਾ, ਜੱਸੀਆਂ ਰੋਡ। ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਉਹ ਸਾਰਿਆਂ ਨੇ ਲਗਭਗ ਸਿੱਖ ਜਗਤ ਨੇ ਦੇਖੀ ਆ, ਪੰਜਾਬੀਆਂ ਨੇ ਦੇਖੀ ਆ। ਜੋ ਸਰਦਾਰ ਗੁਰਮੇਲ ਸਿੰਘ ਜੀ, ਇਹ ਭਾਜੀ ਹੁਣਾਂ ਦੇ ਪਿਤਾ ਜੀ ਹਨ ਤੇ ਆਹ ਘਰ ਆ ਜੀ ਭਈਆਂ ਦਾ। ਆਹ ਸਾਹਮਣੇ ਇੱਕ ਆਪਣੇ ਦਰਾਂ ਦੇ ਮੂਹਰੇ ਥੜ੍ਹੀ ਬਣਾ ਰਹੇ ਸੀ ਗਲੀ ਦੇ ਵਿੱਚ। ਗਲੀ ਦੇ ਵਿੱਚ ਥੜ੍ਹੀ ਬਣਾਉਣ ਦਾ ਮਤਲਬ ਹੀ ਕੋਈ ਨਹੀਂ ਆ ਜੀ, ਜਦੋਂ ਪਤਾ ਵੀ ਮੂਹਰੇ ਵੀ ਅਗਲਿਆਂ ਨੇ ਆਪਣੇ ਸੰਦ ਖੜਨੇ ਆ, ਆਉਣਾ ਜਾਣਾ, ਹਨਾ। ਜੇ ਕੋਈ ਪਰਸਨਲ ਅਗਲਾ ਇਕੱਲਾ ਘਰ ਹੋਵੇ ਤੇ ਉਹ ਬਣਾ ਸਕਦਾ ਵਾ। ਇਸੇ ਗੱਲ ਤੋਂ ਤੂੰ ਤੂੰ ਮੈਂ ਮੈਂ ਹੋ ਗਈ ਤੇ ਭਈਆਂ ਨੇ ਗੈਂਗ ਸੱਦ ਕੇ ਤੇ ਸਰਦਾਰ ਗੁਰਮੇਲ ਸਿੰਘ ਨੂੰ ਇੱਟਾਂ ਵੱਟੇ ਮਾਰੇ, ਬੈਂਡ ਬੱਲੇ ਮਾਰੇ ਤੇ ਉਹਨਾਂ ਨਾਲ ਉਹਨਾਂ ਦੀ ਡੈਥ ਹੋ ਗਈ। ਪਰ ਦੁੱਖ ਦੀ ਗੱਲ ਇਹ ਆ ਕਿ ਨਾ ਕੋਈ ਇੱਥੇ ਜਥੇਬੰਦੀ ਆਈ ਆ, ਨਾ ਕਿਸੇ ਨੇ ਕੋਈ ਠੋਸ ਕਦਮ ਚੱਕਿਆ। ਕੀ ਪੰਜਾਬੀ ਸਾਰੇ ਮਰ ਗਏ ਆ? ਇਹ ਬੜੇ ਦੁੱਖ ਨਾਲ ਗੱਲ ਕਹਿਣੀ ਪੈਂਦੀ ਆ ਵੀ ਜਦੋਂ ਤੁਹਾਨੂੰ ਕੱਲੇ ਕੱਲੇ ਨੂੰ ਘਰੋਂ ਕੱਢ ਕੇ ਭਈਏ ਜੁੱਤੀਆਂ ਮਾਰਨਗੇ, ਫਿਰ ਤੁਸੀਂ ਆਪਣਾ ਜਾਗਰੂਕ ਹੋਣਾ ਵਾ। ਇਹ ਗੱਲ ਦਾ ਬੜਾ ਦੁੱਖ ਆ ਸਾਨੂੰ ਕਿ ਇੱਕ ਤੇ ਉਹਨਾਂ ਦੇ ਘਰ ਆ ਕੇ ਇਹਨਾਂ ਨੇ ਹਮਲਾ ਕੀਤਾ, ਦੂਸਰੀ ਗੱਲ ਵੀ ਪੰਜਾਬ ਦੀ ਧਰਤੀ ਕਮਾਈ ਕਰਨ ਵਾਸਤੇ ਆਉਂਦੇ, ਕਰਨ, ਅਸੀਂ ਮਨ੍ਹਾ ਨਹੀਂ ਕਰਦੇ, ਪਰ ਜੇ ਇਦਾਂ ਦੀਆਂ ਬਦਮਾਸ਼ੀਆਂ ਕਰਨੀਆਂ ਤੇ ਅਸੀਂ ਕਦੀ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜਿੱਥੋਂ ਤੱਕ ਵੀ ਹੋਇਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੋਰਟ ਤੱਕ, ਥਾਣੇ ਤੱਕ, ਕਮਿਸ਼ਨਰ ਸਾਹਿਬ ਤੱਕ ਮਿਲ ਕੇ ਤੇ ਇਹਨਾਂ ਦੇ ਜਿਹੜਾ ਕੇਸ ਆ ਉਹਨੂੰ ਹੋਰ ਜਾਣੀ ਕਿ ਸਖਤ ਤੋਂ ਸਖਤ ਧਾਰਾਵਾਂ ਲਵਾ ਕੇ ਤੇ ਅਸੀਂ ਅਦਾਲਤ ਵਿੱਚ ਪਹੁੰਚਾਵਾਂਗੇ। ਜੇ ਮੰਨ ਲਓ ਕੱਲ੍ਹ ਨੂੰ ਇਹਨਾਂ ਨੂੰ ਸੈਸ਼ਨ ਜ਼ਮਾਨਤ ਦਿੰਦਾ ਵਾ, ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਇਹਨਾਂ ਪਰਿਵਾਰ ਦੇ ਨਾਲ ਹੋ ਕੇ। ਜੇ ਹਾਈ ਕੋਰਟ ਤੋਂ ਇਹਨਾਂ ਦੀਆਂ 2-3 ਮਹੀਨਿਆਂ ਜਾਂ 6 ਮਹੀਨਿਆਂ, ਸਾਲ ਵਿੱਚ ਜ਼ਮਾਨਤਾਂ ਹੋ ਜਾਂਦੀਆਂ ਨੇ, ਸੁਪਰੀਮ ਕੋਰਟ ਜਾਣਾ ਪਿਆ ਤੇ ਉੱਥੇ ਪੂਰੀ ਜਥੇਬੰਦੀ ਸਮੇਤ ਜਾਵਾਂਗੇ। ਮੈਂ ਭਾਈਆਂ ਨੂੰ ਵਾਰਨਿੰਗ ਕਰਦਾ ਵੀਡੀਓ ਦੇ ਰਾਹੀਂ ਵੀ ਬੰਦੇ ਦੇ ਪੁੱਤ ਬਣ ਜਾਓ, ਤੁਸੀਂ ਕਮਾਈ ਕਰਨ ਆਏ ਹੋ, ਕਰੋ, ਤੁਹਾਨੂੰ ਮਨ੍ਹਾ ਨਹੀਂ ਕਰਦੇ। ਜੇ ਤੁਸੀਂ ਇਦਾਂ ਦੀਆਂ ਬਦਮਾਸ਼ੀਆਂ ਕਰੋਗੇ ਤੇ ਤੁਹਾਡਾ ਫਿਰ ਗੁਪਤ ਢੰਗ ਦੇ ਨਾਲ ਸੋਧਾ ਲਾਵਾਂਗੇ। ਤੁਹਾਡੀ ਦਸ ਧੋਖੀ ਨਹੀਂ ਨਿਕਲੂ ਕਿੱਥੋਂ ਆਏ ਤੇ ਕਿੱਥੇ ਗਏ ਹੋ। ਇਹ ਮੇਰੀ ਸਾਰੇ ਪੰਜਾਬੀ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਬੰਦਿਆਂ ਵਾਲਾ ਕੰਮ ਕਰੋ। ਜੇ ਅੱਜ ਇੱਕ ਪਰਿਵਾਰ ਤੇ ਇਦਾਂ ਤੇ ਕੱਲ੍ਹ ਨੂੰ ਤੁਹਾਡਾ ਕੋਈ ਸਮਾਂ ਦੂਰ ਨਹੀਂ ਹੈਗਾ, ਤੁਹਾਨੂੰ ਵੀ ਇਹ ਘਰੋਂ ਕੱਢ ਕੱਢ ਮਾਰਨਗੇ। ਪਰਿਵਾਰ ਨੂੰ ਮੈਂ ਬੇਨਤੀ ਕਰਦਾ, ਸਾਰੇ ਜਗਤ ਨੂੰ ਵੀ ਭਾਈ ਸ਼ਸਤਰਧਾਰੀ ਹੋਵੋ। ਜਦੋਂ ਤੁਸੀਂ ਸ਼ਸਤਰਧਾਰੀ ਹੋਵੋਗੇ ਤੇ ਇਦਾਂ ਦੀਆਂ ਕੁੱਤੇ ਬਿੱਲਿਆਂ ਦੀ ਤਾਕਤ ਨਹੀਂ ਪੈਣੀ ਤੁਹਾਡੇ ਤੇ ਅਟੈਕ ਕਰਨ ਦੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਰਿਵਾਰ ਦੇ ਨਾਲ ਖੜੋ ਦੁੱਖ ਦੀ ਘੜੀ ਦੇ ਵਿੱਚ, ਤੇ ਇਦਾਂ ਦੀਆਂ ਜਿਹੜੀਆਂ ਜੂਠਾਂ ਬਾਹਰੋਂ ਆ ਕੇ ਪੰਜਾਬੀਆਂ ਤੇ ਹਮਲੇ ਕਰਦੀਆਂ ਨੇ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਸਾਰਿਆਂ ਨੂੰ ਮੇਰੀ ਬੇਨਤੀ ਆ, ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਆ ਕਿ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਕੀਤੀ ਜਾਵੇ, ਸਖਤ ਤੋਂ ਸਖਤ ਧਾਰਾਵਾਂ ਲਾ ਕੇ ਜਿਹੜੇ ਦੋ ਦੋਸ਼ੀ ਭਗੌੜੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।